ਗੱਡੀ ਚੱਲੂਗੀ ਰੋਡ ਤਾਂ ਵੱਜਣੀ ਤਾਂ ਹੈ ਹੀ ਆ। ਥੋੜੇ ਭਾਜੀ ਡਰਾਈਵਰ ਦਾ ਦੋਸ਼ ਹੁੰਦਾ ਵਾ। ਆ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਲੰਡਾਰ ਆ, ਉਹ ਵੀ ਤਾਂ ਪਜਾਂਦੇ ਆ, ਉਹਨਾਂ ਦੀ ਕੀ ਉਹਨਾਂ ਦੀ ਗਲਤੀ ਨਹੀਂ ਹੁੰਦੀ ਆ? ਸਾਰੀ ਗਲਤੀ ਡਰਾਈਵਰ ਦੀ ਹੁੰਦੀ ਆ ਜੀ। ਇਹਦਾ ਮੋਦੀ ਦਾ ਦਿਮਾਗ ਖਰਾਬ ਹੋਇਆ ਵਾ ਜੀ। ਮੈਂ ਤਾਂ ਜੀ ਇੱਕ ਠੋਕਾ ਕਹਿੰਦਾ, ਮੋਦੀ ਦਾ ਦਿਮਾਗ ਖਰਾਬ ਹੋਇਆ ਵਾ। ਉਹਦਾ ਜਿਹੜੇ ਬਲੱਡ ਸੈਂਪਲ ਹੁੰਦੇ ਆ, ਉਹ ਮੈਂ ਲੈਂਦਾ ਵਾ ਤਾਂ ਉੱਥੇ ਮੈਨੂੰ ਜਾ ਕੇ ਜਮ੍ਹਾਂ ਕਰਾਉਣੇ ਹੁੰਦੇ ਆ ਪੀਜੀਆਈ ਦੇ ਵਿੱਚ। ਹੁਣ ਅੱਜ ਦੇਖ ਲਓ, ਜੇ ਮੈਂ ਸੈਂਪਲ ਜੇ ਮੈਂ ਟਾਈਮ ਤੇ ਜੇ ਮੈਂ ਨਾ ਜਮ੍ਹਾਂ ਕਰਾਵਾਂ, ਜੇ ਉੱਥੇ ਜਿਹੜੇ ਪੇਸ਼ੈਂਟ ਹੈਗੇ, ਜੇ ਉਹਨਾਂ ਨੂੰ ਖੂਨ ਨਾ ਮਿਲਿਆ, ਜੇ ਉਹ ਮਰ ਗਏ, ਤਾਂ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ ਜੀ? ਪਹਿਲਾਂ ਮੈਨੂੰ ਆਹ ਦੱਸੋ। ਆਸਾ ਦੇਖ ਲਿਓ।
ਬਿਲਕੁਲ, ਡਰਾਈਵਰ ਭਾਈਚਾਰਿਆਂ ਦੀ ਆਪਾਂ ਗੱਲ ਕਰੀਏ, 10-15 ਹਜ਼ਾਰ ਵੱਧ ਤੋਂ ਵੱਧ ਤਨਖਾਹ ਹੁੰਦੀ ਹੈ ਉਹਨਾਂ ਦੀ, ਉਹ ਵੀ
ਉਹੀ ਤਾਂ ਗੱਲ ਹੈ ਜੀ ਭਾਜੀ, ਆਹੀ ਤਨਖਾਹ ਹੈਗੀ ਆ ਸਰਕਾਰੀ। ਜਿਹੜੇ ਜਿਹੜੇ ਸਰਕਾਰੀ ਮਹਿਕਮੇ ਦੇ ਵਿੱਚ ਜਿਹੜੇ ਮੁਲਾਜ਼ਮ ਲੱਗੇ ਹੋਏ ਆ, ਉਹਨਾਂ ਦੀ ਭਾਜੀ ਹਰ ਸਾਲ ਇਨਕਰੀਮੈਂਟ ਲੱਗਦੀ ਹੈ 5000 ਦੀ ਹੈ, ਔਰ ਜਿਹੜੇ ਸਾਡੇ ਵਰਗੇ ਪ੍ਰਾਈਵੇਟ ਵਾਲੇ ਬੰਦੇ ਹੁੰਦੇ ਆ, ਉਹਨਾਂ ਦੀ ਭਾਜੀ 600 ਕੀ 500 ਵੀ ਸਾਲੇ ਵਧਾ ਕੇ ਰਾਜੀ ਨਹੀਂ ਹੈਗੇ ਤੇ।
ਨਾ ਉਹਨਾਂ ਨੂੰ ਕੋਈ ਇੰਸ਼ੋਰੈਂਸ
ਅੰਦਰ ਰੋਪੜ ਤੋਂ ਆ ਰਹੇ ਆ, ਚੱਕੜਾ ਹੋ ਗਿਆ ਤੇ ਉਧਰ ਸਾਡਾ ਪਿੰਡ ਪੈਂਦਾ ਬਹਿਰਾਮਪੁਰ, ਦੋ ਦੇ ਪੰਪ 'ਤੇ ਜਾ ਕੇ ਕਿਤੇ ਤੇਲ ਨਹੀਂ ਮਿਲ ਰਿਹਾ, ਲੋਕ ਖੜੇ ਆ। ਕਈ ਪੰਪਾਂ ਵਾਲੇ ਬੰਦੇ ਕੀ ਕਰ ਰਹੇ, ਉਧਰ ਹੈਗਾ ਤੇਲ ਉਹਨਾਂ ਕੋਲ, ਪਰ ਮਨਾ ਕਰੀ ਜਾ ਰਹੇ ਆ ਕੋਈ ਆਪਣੇ ਬੰਦੇ।
ਇਹ ਤਾਂ ਪ੍ਰਸ਼ਾਸਨ ਤੋਂ ਦੁਖੀ ਹੋਏ ਹੋਏ ਆ ਜੀ। ਹਾਂ, ਆ ਜਿਹੜਾ ਮੋਦੀ ਆ, ਕਦੀ ਆ ਕੰਮ ਕਰ ਦਿੰਦਾ, ਉਹ ਕਰ ਦਿੰਦਾ, ਕਦੀ ਆ ਸਟ੍ਰਾਈਕ ਆ, ਦੁਖੀ ਕੌਣ ਹੁੰਦਾ ਜੀ? ਆ ਸਾਡੇ ਵਰਗੇ ਆਮ ਜਨਤਾ ਪਰੇਸ਼ਾਨ ਹੁੰਦੀ ਆ।
ਨਹੀਂ। ਉਹ ਕਹਿੰਦੇ ਨੇ ਵੀ
ਇਹ ਬਠਿੰਡੇ ਮੈਂ ਦੇਖ ਕੇ ਹਟਿਆ ਵੀਡੀਓ, ਹੁਣ ਉੱਥੇ ਲੋਕ ਨਾ ਇੱਕ ਦੂਜੇ ਨਾਲ ਲੜਨ ਲੱਗ ਗਏ ਆਪਸ 'ਚ।
ਨਹੀਂ ਲੋਕਲ ਹੋ, ਕਦੀ ਦੇਖਿਆ ਨਾ ਕੱਟ ਕੁਰਾਲੀ ਸ਼ਹਿਰ ਦੇ ਵਿੱਚ?
ਹਾਂਜੀ ਹਾਂਜੀ, ਕਦੇ ਨਹੀਂ ਦੇਖਿਆ ਤਾਂ ਉਹ ਕੰਮ ਹੋ ਗਿਆ ਜਿੱਦਾਂ ਨੋਟਬੰਦੀ ਨਹੀਂ ਹੋਈ ਸੀ, ਭੱਜ ਦੌੜ ਪੈ ਗਈ ਜੀ, ਉਹ ਕੰਮ ਹੋ ਗਿਆ ਭਾਜੀ।
ਹਾਂ, ਲੱਗਦਾ ਕਰੋਨੇ ਤੋਂ ਬਾਅਦ ਇਹ ਦੂਜਾ ਉਹ ਹੈ।
ਦੂਜਾ ਉਹ ਹੈ ਜੀ, ਬਿਲਕੁਲ ਨੱਠ ਨੱਠ ਭੱਜ ਪੈ ਗਈ ਸਾਰੇ ਮੁਲਕ ਨੂੰ, ਸਾਰੇ ਪਬਲਿਕ ਨੂੰ। ਕਿਆ ਕਰੇ ਹੁਣ ਕੋਈ ਦਿਹਾੜੀਦਾਰ ਬੰਦਾ, ਕਿਆ ਕਰੇ ਹੁਣ, ਦਿਹਾੜੀ ਛੱਡ ਕੇ ਆਇਆ ਜੀ। ਹੁਣ ਸਰਕਾਰਾਂ ਨੂੰ ਪੁੱਛੇ ਵੀ ਕਾਹਤੋਂ ਕਰ ਰਹੇ ਹੈ ਜੀ ਇਹ।
ਹਿੱਟ ਐਂਡ ਰਨ ਕਾਨੂੰਨ ਖਿਲਾਫ ਜੇ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੈ ਉਹ ਲਗਾਤਾਰ ਜਾਰੀ ਹੈ। ਟਰੱਕ ਡਰਾਈਵਰ ਹੋਣ, ਬੱਸਾਂ ਹੋਣ, ਉਹ ਲਗਾਤਾਰ ਜਿਹੜਾ ਪ੍ਰਦਰਸ਼ਨ ਹੈ ਕੀਤਾ ਜਾ ਰਿਹਾ ਪੂਰੇ ਦੇਸ਼ ਦੇ ਵਿੱਚ। ਮੁੰਬਈ, ਦਿੱਲੀ, ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਯੂਪੀ ਵਰਗੇ ਬੜੇ ਸ਼ਹਿਰਾਂ ਦੇ ਵਿੱਚ, ਸਟੇਟਾਂ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਹੈ, ਇਹ ਪ੍ਰਦਰਸ਼ਨ ਜਿਹੜਾ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਤੇ ਉਸ ਨੂੰ ਲੈ ਕੇ ਮੋਹਾਲੀ ਜ਼ਿਲ੍ਹੇ ਦੇ ਕੁਰਾਲੀ ਸ਼ਹਿਰ ਦੇ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਦੇਖ ਸਕਦੇ ਹੋ ਲੰਬੇ ਲੰਬੀਆਂ ਜਿਹੜੀਆਂ ਕਤਾਰਾਂ ਨੇ ਉਹ ਲੱਗੀਆਂ ਹੋਈਆਂ ਨੇ। ਗੱਡੀਆਂ, ਟੈਂਪੂ, ਬਾਈਕ ਸਵਾਰ ਹੋਣ, ਕਿਉਂਕਿ ਸਭ ਨੂੰ ਪੈਟਰੋਲ ਦੀ, ਡੀਜ਼ਲ ਦੀ ਲੋੜ ਪੈਂਦੀ ਹੈ, ਕਿਉਂਕਿ ਨਿੱਜੀ ਲੋੜ ਹੈ, ਕਿਉਂਕਿ ਲੋਕ ਕੰਮਾਂ ਕਾਰਾਂ ਤੇ ਜਾਂਦੇ ਨੇ। ਲੋੜ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਲੋਕ ਪੈਟਰੋਲ ਪਾਉਣ ਲਈ ਜੋ ਕਿ ਲਾਈਨਾਂ ਦੇ ਵਿੱਚ ਲੈ ਕੇ ਖੜੇ ਹੋਏ ਨੇ, ਪੀਪੀਆਂ ਲੈ ਕੇ 20 ਲੀਟਰ ਦੀਆਂ, 30 ਲੀਟਰ ਦੀਆਂ, 40 ਲੀਟਰ ਦੀਆਂ ਕੈਨੀਆਂ ਲੈ ਲੈ ਕੇ ਜੋ ਕਿ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਬਾਬਾ
ਜੀ ਵੀਰੇ, ਦੇਖੋ ਹੁਣ ਵੈਸੇ ਤਾਂ ਕਿਉਂਕਿ ਇਹਨਾਂ ਨੂੰ ਕਰਨਾ ਚਾਹੀਦਾ ਉਹਨਾਂ ਦਾ ਹੱਲ, ਨਹੀਂ ਤਾਂ ਫਿਰ ਅੱਗੇ ਅੱਗੇ ਤਾਂ ਹਾਲਾਤ ਤੁਹਾਨੂੰ ਪਤਾ ਹੀ ਹੈ। ਬਠਿੰਡੇ ਮੈਂ ਦੇਖ ਕੇ ਹਟਿਆ ਵੀਡੀਓ, ਹੁਣ ਉੱਥੇ ਲੋਕ ਨਾ ਇੱਕ ਦੂਜੇ ਨਾਲ ਲੜਨ ਲੱਗ ਗਏ ਆਪਸ 'ਚ।
ਨਹੀਂ, ਸਰਕਾਰ ਕਹਿੰਦੀ ਹੈ ਵੀ ਜਿਹੜੇ ਕਾਨੂੰਨ ਨੇ ਵੀ ਲੋਕਾਂ ਦੇ ਫਾਇਦੇ ਵਾਸਤੇ ਨੇ।
ਫਾਇਦੇ ਵਾਸਤੇ ਤਾਂ ਵੀਰ ਕਿਸਾਨਾਂ ਵਾਲੇ ਵੀ ਤੇ ਕਹਿਣਾ ਕਹਿਣਾ ਹੁੰਦਾ ਫਾਇਦੇ ਵਾਸਤੇ ਸੀ, ਫਾਇਦੇ ਵਾਸਤੇ ਸੀ, ਹਨਾ, ਪਰ ਕੋਈ ਉਹ ਨਹੀਂ ਆ ਆਪਣਾ ਉਰੇ, ਮੈਂ ਸਿਸਟਮ ਵਧੀਆ ਨਹੀਂ ਲੱਗਦਾ।
ਹਾਂ, ਮੈਨੂੰ ਲੱਗਦਾ ਆਰਥਿਕ ਸਥਿਤੀ ਦੇ ਉੱਪਰ ਵੀ ਫਰਕ ਪਊਗਾ, ਕਿਉਂਕਿ ਸਬਜ਼ੀਆਂ ਵਗੈਰਾ ਦੇ ਰੇਟ।
ਹਾਂਜੀ ਹਾਂ, ਜ਼ਰੂਰ ਪਊਗਾ ਵੀਰੇ। ਮੈਂ ਉਹੀ ਕਹਿ ਰਿਹਾ, ਤੁਸੀਂ ਦੇਖਿਓ ਹੁਣ ਜੇ ਕੱਲ ਨੂੰ, ਕੱਲ ਪਰਸੋਂ ਤੱਕ ਦੇਖ ਲਿਓ ਤੁਸੀਂ, ਜੇ ਟਮਾਟਰ ਨਾ ਹੋਏ ਨਾ 200 200 ਪਿਆਜ਼, ਐਕਣਾ ਹੋਣਾ ਫਿਰ।
ਜਿਹੜੇ ਟਮਾਟਰ ਪਹਿਲਾਂ 200-300 ਪਹੁੰਚ ਗਏ ਸੀ, ਦੁਬਾਰਾ ਹੋਣਗੇ?
ਹਾਂਜੀ ਹਾਂਜੀ ਹਾਂ ਜ਼ਰੂਰ।
ਆਪਾਂ ਟਮਾਟਰ ਦੀ ਗੱਲ ਨਾ ਕਰੀਏ ਕਿਉਂਕਿ ਇਹ ਪੈਟਰੋਲ ਹੈ, ਕਿੰਨੀ ਕੁ ਦੇਰ ਮਿਲ ਇਹਨਾਂ ਕੋਲ ਵੀ ਏਡੇ ਵੱਡੇ ਡਰਮ ਨਹੀਂ ਹੈਗੇ ਵੀ ਕਿੰਨੀ ਕੁ ਦੇਰ ਚਲਾ ਲੈਣਗੇ?
ਇਹ ਤਾਂ ਕਹਿ ਰਹੇ ਆ ਜੀ, ਕਹਿੰਦੇ ਬਸ ਨਿਬੜਨੇ ਵਾਲਾ ਹੀ ਸਾਡਾ।
ਅੱਛਾ।
ਹਾਂਜੀ, ਹੁਣ ਜਿਹੜੇ ਆ ਖੜੇ ਆ ਲੋਕ, ਹੁਣ ਉਹਨਾਂ ਦਾ ਵੀ ਤਾਂ ਕਰਨਾ ਹੈ ਕੋਈ ਨਾ ਕੋਈ।
ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਕੈਨੀ ਭਰਾਉਣਾ?
ਬਹੁਤ ਗਲਤ ਦੇਖਦੇ ਆ ਜੀ।
ਗਲਤ ਕਰ ਰਹੇ ਆ ਡਰਾਈਵਰ ਵੀਰ ਸਾਡੇ ਨਾਲ। ਵੀਰ ਸਤਿ ਸ਼੍ਰੀ ਅਕਾਲ।
ਇੱਕ ਮਿੰਟ, ਇੱਕ ਮਿੰਟ ਯਾਰ, ਮੈਂ ਦੁਬਾਰਾ ਕਰ ਦਵਾਂ।
ਦੇਖ ਸਕਦੇ ਹੋ ਵੀਰ ਮਤਲਬ ਕਿ ਤੇਲ ਵਗੈਰਾ ਪਵਾ ਰਹੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਈ ਕਿਵੇਂ ਦੇਖਦੇ ਹੋ, ਲਾਈਨਾਂ ਲੱਗੀ ਹੋਈਆਂ, ਕਿਤੇ ਦੇਖੇ ਇਹੋ ਜਿਹੇ ਹਾਲਾਤ ਆਪਣੇ ਦੇਸ਼ ਦੇ ਵਿੱਚ?
ਹਾਲਾਤ ਤਾਂ ਦੇਖੇ ਨਹੀਂ ਜੀ, ਅਸੀਂ ਤਾਂ ਆਪ ਕਿਤੇ ਚੱਲੇ ਸੀਗੇ, ਸਾਨੂੰ ਪਤਾ ਲੱਗਿਆ ਵੀ ਬੰਦ ਹੋ ਗਿਆ, ਤਾਂ ਫਿਰ ਹੁਣ ਅਸੀਂ ਆ ਕੇਨੀਆਂ ਭਰਾ ਕੇ ਲੈ ਕੇ ਚੱਲੇ ਆ।
ਕੇਨੇ ਭਰਾ ਕੇ ਚੱਲੇ?
ਹਾਂ।
ਵੀ ਐਮਰਜੈਂਸੀ?
ਐਮਰਜੈਂਸੀ ਉਹੀ ਹੈ, ਹੁਣ ਇਹ ਦੂਸਰੀ ਕੇਨੀ ਆ। ਅਸੀਂ ਕਾਰ ਸਾਡੀ ਖਾਲੀ ਸੀਗੀ, ਕਿਤੇ ਚੱਲੇ ਸੀਗੇ, ਰਸਤੇ 'ਚੋਂ ਮੁੜਦੇ ਸਾਰੇ ਕਿਤੇ ਦੇਖਿਆ।
ਵੀ ਲੱਗਦਾ ਹੁਣ ਜਿਹੜਾ ਮੁੜ ਕੇ ਟੈਂਕੀ ਫੁੱਲ ਫੁੱਲ ਕਰਾ ਲੂੰਗੇ, ਵੱਧ ਤੋਂ ਵੱਧ ਕੈਨੀ ਭਰਾ ਲੂੰਗੇ, ਫਿਰ ਤਾਂ ਘਰੇ ਬੈਠਣ ਦੀ ਨੌਬਤ ਆ ਸਕਦੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਇਹ ਤਾਂ ਘਰੇ ਬੈਠਣ ਵਾਲੀ ਉਹ ਗੱਲ ਹੈ।
ਕਿਉਂਕਿ ਜਿਹੜੇ ਡਰਾਈਵਰਾਂ ਦੀ ਜਿਹੜੀ ਹੜਤਾਲ ਆ ਹਾਲੇ ਤੱਕ ਵੀ ਲਗਾਤਾਰ ਜਾਰੀ ਹੈ।
ਦੇਖੋ ਜੀ, ਹੁਣ ਜੇ ਤਾਂ ਐਂ ਰਿਹਾ ਫਿਰ ਤਾਂ ਬਸ ਬੁਰਾ ਹਾਲ ਹੀ ਆ ਆਪਣਾ, ਫਿਰ ਤਾਂ ਅਸੀਂ ਨੌਕਰੀ ਪੇਸ਼ੇ ਵਾਲੇ ਬੰਦੇ, ਫਿਰ ਤਾਂ ਬੱਸਾਂ ਵੀ ਬੰਦ ਹੋ ਜਾਣਗੀਆਂ ਫਿਰ ਤਾਂ।
ਕਿਉਂਕਿ ਬੱਸਾਂ ਵਾਲਿਆਂ ਨੇ ਵੀ ਹੜਤਾਲ ਕੀਤੀ ਹੋਈ ਹੈ ਨਾ।
ਹਾਂਜੀ ਹਾਂਜੀ ਹਾਂ, ਚਲੋ ਦੇਖਦੇ ਹਾਂ ਹੁਣ।
ਸੋ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਕੁਰਾਲੀ ਸ਼ਹਿਰ ਦੀ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਤੱਕ ਦਿਖਾ ਰਹੇ ਹਾਂ ਤੇ ਕਿਸ ਤਰ੍ਹਾਂ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਤੇ ਤੇਲ ਪਵਾਇਆ ਜਾ ਰਿਹਾ। ਇੰਨੀ ਲੰਬੀਆਂ ਜਿਹੜੀਆਂ ਲਾਈਨਾਂ ਨੇ, ਸ਼ਾਇਦ ਪਹਿਲਾਂ ਤੁਸੀਂ ਕਦੀ ਇਹ ਤਸਵੀਰਾਂ ਨਾ ਦੇਖੀਆਂ ਹੋਣ, ਤੇ ਅੱਜ ਜਿਹੜੀਆਂ ਇਹ ਤਸਵੀਰਾਂ ਨੇ ਕੁਰਾਲੀ ਤੋਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਲੋਕ ਜਿਹੜੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਇਸ ਤਰ੍ਹਾਂ ਲੋਕ ਇੱਥੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਜਿਹੜਾ ਪੈਟਰੋਲ ਹੈ ਉਹ ਲਗਾਤਾਰ ਪਵਾਇਆ। ਵੀ ਸਤਿ ਸ਼੍ਰੀ ਅਕਾਲ ਜੀ। ਵੀਰ ਆਪਣਾ ਪੈਟਰੋਲ ਪੰਪ ਜੀ, ਵੀਰ ਕਿੰਨਾ ਕੁ ਤੇਲ ਰਹਿ ਗਿਆ ਆਪਣੇ ਕੋਲ?
ਰਸ਼ ਪਿਆ ਮਾੜਾ ਜਿਹਾ ਕਰ ਲੈਂਦੇ ਬਾਈ।
ਓਕੇ, ਤਾਂ ਦੇਖ ਸਕਦੇ ਹੋ ਬਾਈ ਬਿਜ਼ੀ ਨੇ ਕਿਉਂਕਿ ਤੇਲ ਪਵਾਇਆ ਜਾ ਰਿਹਾ। ਦੇਖ ਸਕਦੇ ਹੋ ਵੀ ਇੱਕ ਪਾਸੇ ਜਿੱਥੇ ਦੇਸ਼ ਦੇ ਵਿੱਚ ਕੁਝ ਹੀ ਘੰਟਿਆਂ ਪਹਿਲਾਂ ਜਿਹੜਾ ਇਹ ਕਾਨੂੰਨ ਨੇ, ਜਿਹੜੇ ਹਿੱਟ ਐਂਡ ਰਨ ਕਾਨੂੰਨ ਜਿਹੜੇ ਇਹ, ਇਸ ਤੋਂ ਬਾਅਦ ਇੱਕ ਮੈਸੇਜ ਆਉਂਦਾ ਵੀ ਜਿਹੜੇ ਚੱਕਾ ਜਾਮ ਕੀਤਾ ਗਿਆ ਕਿਉਂਕਿ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ, ਬੱਸਾਂ ਹੋਣ, ਟਰੱਕ ਹੋਣ, ਇੱਕ ਸਟੇਟ ਤੋਂ ਦੂਜੀ ਸਟੇਟ ਨਹੀਂ ਜਾ ਰਹੇ। ਤਾਂ ਉਸ ਨੂੰ ਲੈ ਕੇ ਜਦੋਂ ਲੋਕਾਂ ਤੱਕ ਇਹ ਮੈਸੇਜ ਪਹੁੰਚਦਾ ਵੀ ਜਿਹੜੇ ਆਵਾਜਾਈ ਪੂਰੀ ਠੱਪ ਹੋਣ ਤੋਂ ਬਾਅਦ ਜਿਹੜੇ ਲੋਕ ਨੇ ਹੁਣ ਪੈਟਰੋਲ ਪੰਪਾਂ ਤੇ ਪਹੁੰਚੇ ਨੇ ਤੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੁਝ ਨੌਜਵਾਨ ਸਾਡੇ ਨਾਲ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਹਾਂਜੀ ਹਾਂਜੀ।
ਅਕਾਲ। ਤੇਲ ਪਾਉਣਾ ਆਏ ਹੋ? ਕਿੰਨੇ ਕੁ ਦਾ ਪਾਉਂਗੇ ਫਿਰ?
ਫੁੱਲੇ ਕਰਾ ਲੈਣੀ ਹੁਣ।
ਫੁੱਲੇ ਕਰਾ ਲੈਣੀ, ਕਿੰਨੇ ਕੁ ਦਿਨ ਸਾਰ ਲੂੰਗੇ?
ਦੇਖਦੇ ਹੁਣ ਕਿੰਨੇ ਦਿਨ ਨਿਕਲਦੇ।
ਜੇ ਇਹ ਲੰਬਾ ਟਾਈਮ ਜਾਂਦਾ ਫਿਰ ਕੀ ਲੱਗਦਾ ਵੀ ਆਪਣੇ ਉੱਪਰ ਵੀ ਫਰਕ ਪਊਗਾ ਥੋੜਾ ਜਿਹਾ?
ਦੇਖਦੇ ਆ, ਬਾਕੀ ਤਾਂ ਚੱਲੀ ਜਾਣਾ ਕੰਮ ਹੀ। ਡੈਡੀ ਨੇ ਡਿਊਟੀ ਜਾਣਾ ਹੁੰਦਾ, ਉਰੇ ਤਾਂ ਚੱਲੀ ਜਾਣਾ ਕੰਮ ਸਾਡਾ ਤਾਂ।
ਮੰਨ ਲਓ ਜੇ 10-15 ਦਿਨ ਇਹ ਹੜਤਾਲ ਲਗਾਤਾਰ ਲੰਬੀ ਜਾਂਦੀ ਹੈ, ਪੈਟਰੋਲ ਪੰਪਾਂ ਦੇ ਕੋਲ ਤੇਲ ਮੁੱਕ ਜਾਂਦਾ, ਫਿਰ ਕਿਸ ਤਰ੍ਹਾਂ ਕਰੋਗੇ?
ਨਿਕਲ ਜਾਣੇ 10-15 ਦਿਨ ਤਾਂ ਸਾਡੇ ਟੈਂਕੀ ਫੁੱਲ ਚ।
ਟੈਂਕੀ ਫੁੱਲ ਤੇ ਨਿਕਲ ਜਾਣੇ?
ਨਿਕਲ ਜਾਣੇ।
ਵੀਰ ਕਹਿੰਦਾ ਵੀ ਇੱਕ ਵਾਰ ਜੇ ਟੈਂਕੀ ਫੁੱਲ ਹੋ ਗਈ ਸਾਡੇ ਤਾਂ 10-15 ਨਿਕਲ ਜਾਣੇ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਵੀ ਲਾਈਨਾਂ ਲੱਗੀਆਂ ਹੋਈਆਂ?
ਬੜਾ ਬੜਾ ਤੰਗ ਹੋਇਆ ਅਸੀਂ। ਮੈਂ ਕਹਿੰਦਾ ਰੋਪੜ ਤੋਂ ਆ ਰਹੇ ਆ, ਚੱਕੜਾ ਹੋ ਗਿਆ ਤੇ ਉਧਰ ਸਾਡਾ ਪਿੰਡ ਪੈਂਦਾ ਬਹਿਰਾਮਪੁਰ, ਦੋ ਦੇ ਪੰਪ 'ਤੇ ਜਾ ਕੇ ਕਿਤੇ ਤੇਲ ਨਹੀਂ ਮਿਲ ਰਿਹਾ, ਲੋਕ ਖੜੇ ਐ। ਕਈ ਪੰਪਾਂ ਵਾਲੇ ਬੰਦੇ ਕੀ ਕਰ ਰਹੇ, ਉਧਰ ਹੈਗਾ ਤੇਲ ਉਹਨਾਂ ਕੋਲ, ਪਰ ਮਨਾ ਕਰੀ ਜਾ ਰਹੇ ਆ। ਕੋਈ ਆਪਣੇ ਬੰਦੇ ਖਾਸ ਹੀ ਰੱਖ ਲਿਆ, ਕੁਝ ਵੀ ਕੁਝ ਹੋਵੇ, ਪਰ ਅਸੀਂ ਤੰਗ ਹੋ ਕੇ ਇੱਥੇ ਬੈਠੇ, ਤੁਹਾਡੇ ਸਾਹਮਣੇ ਦੇਖ ਲਓ ਕਿੰਨਾ ਤੰਗ ਹੋ ਰਹੇ।
ਇਹ ਕਦੋਂ ਪਤਾ ਲੱਗਦਾ ਤੁਹਾਨੂੰ ਇਸ ਬਾਰੇ ਵੀ ਅਚਾਨਕ ਇਹ
ਇਹ 10:30 11 ਵਜੇ ਅਸੀਂ, ਮੈਂ ਬੈਂਕ ਜੋਬ ਕਰਦਾ HDFC, 10:30 ਵਜੇ ਸਾਨੂੰ ਮੈਨੂੰ ਬੈਂਕ ਮੈਂ ਬੈਠਾ, ਕਹਿੰਦੇ ਯਾਰ ਪੰਪ ਤੇ ਇਸ਼ੂ ਹੋ ਜਾਣਾ ਅੱਜ, ਤੇਲ ਪਵਾ ਲਓ। ਪਹਿਲਾਂ ਅਸੀਂ ਕਾਰ 'ਚ ਤੇਲ ਪਾ ਕੇ ਲੈ ਕੇ ਆਏ ਆ ਤੇ ਆ ਮੁੰਡਾ ਮੇਰੇ ਨਾਲ ਸੀਗਾ, ਮੈਂ ਕਿਹਾ ਮੋਟਰ ਤੇ ਤੇਲ ਪਾ ਕੇ ਲੈ ਕੇ ਆਂਦੇ ਆ। ਹੁਣ ਰੋਪੜ ਤੋਂ ਹੀ ਕਹਿੰਦੇ ਕਰਾਲੀ ਆਇਆ, ਦੇਖੋ ਤੇਲ ਪਵਾ ਲਓ।
ਕਰਾਲੀ ਆਇਆ?
ਬੜਾ ਤੰਗ ਹੋਏ ਆ। ਪਰ ਇਹ ਕੀ ਹੁਣ ਉਧਰੋਂ ਤੇਲ ਹੈਗਾ ਏ, ਪਰ ਪਾ ਨਹੀਂ ਰਹੇ ਗਈ।
ਲੱਗਦਾ ਵੀ ਜਿਹੜੇ ਡੇਲੀ ਜੌਬ ਦੇ ਉੱਪਰ ਜਾਂਦੇ ਨੇ, ਕੰਮਾਂ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਫਰਕ ਪਊਗਾ ਇਸ ਚੀਜ਼ ਦਾ?
ਪਏਗਾ ਬਾਈ, ਜ਼ਰੂਰ ਪਏਗਾ।
ਕਿਉਂਕਿ ਜਿਹੜੇ ਨਿੱਜੀ ਤੌਰ ਤੇ 100 ਦਾ 200 ਦਾ ਡੇਲੀ ਤੇਲ ਪਾਉਂਦੇ ਹੋਣਗੇ, ਹੁਣ ਜਿਨ੍ਹਾਂ ਨੇ ਅੱਜ ਟੈਂਕੀ ਫੁੱਲ ਕਰਾ ਲੈਣਗੇ, ਟੈਂਕੀ ਦਾ ਇੱਕ ਦੋ ਦਿਨ ਚੱਲੂਗੀ ਵੱਧ ਤੋਂ ਵੱਧ।
ਸਹੀ ਗੱਲ ਆ, ਸਹੀ ਗੱਲ ਆ। ਕਈ ਲੰਬਾ ਰੂਟ ਹੁੰਦਾ, ਹੁਣ ਮੁੰਡਾ ਦੂਰ ਤੋਂ ਕਲੋੜ ਤੋਂ ਆਉਂਦਾ ਏ, ਇਹ ਰੋਜ਼ ਦਾ 70-80 ਕਿਲੋਮੀਟਰ ਚੱਲਦਾ ਏ। ਹੁਣ ਤੁਸੀਂ ਦੇਖੋ ਜੇ 2-3 ਦਿਨ ਮੈਂ ਕਹਿੰਦਾ ਬੰਦ ਹੋ ਗਿਆ ਤਾਂ ਬੜਾ ਇਸ਼ੂ ਹੋਏਗਾ। ਇਹ ਸਰਕਾਰ ਨੂੰ ਮੈਂ ਕਹਿੰਦਾ ਮੰਨਣਾ ਚਾਹੀਦਾ, ਪ੍ਰਸ਼ਾਸਨ ਨੂੰ, ਜੋ ਵੀ ਆ ਇਹਨਾਂ ਦੀ ਹੈਗੀ ਹੈ ਨਾ।
ਜੇਬ ਖਰਚ ਦੀ ਗੱਲ ਕਰੀਏ, ਆਰਥਿਕ ਸਥਿਤੀ ਉੱਪਰ ਵੀ ਫਰਕ ਪਊਗਾ ਇਸ ਦਾ, ਕਿਉਂਕਿ ਟਰਾਂਸਪੋਰਟੇਸ਼ਨ ਪੂਰੀ ਤਰ੍ਹਾਂ ਬੰਦ ਹੈ ਇਸ ਵਕਤ, ਬੜੇ ਸ਼ਹਿਰਾਂ ਤੋਂ ਲੈ ਕੇ ਨਿੱਜੀ ਸ਼ਹਿਰਾਂ ਤੱਕ।
ਫਰਕ ਹਾਂ ਸਰ, ਉਹ ਵੀ ਪਏਗਾ ਜੀ, ਕਿਉਂਕਿ ਜ਼ਿਆਦਾ ਤੇਲ ਪਾਉਣਾ ਪਏਗਾ। ਮਹਿੰਗਾਈ ਦਾ ਵੀ ਆਪਣਾ ਸ਼ਾਇਦ ਵੱਧ ਸਕਦਾ ਹੈ ਅੱਗੇ ਨੂੰ, ਸਬਜ਼ੀਆਂ ਵੀ ਵੱਧ ਸਕਦੇ ਆ, ਕਿਉਂਕਿ ਕੋਈ ਵੀ ਹੁਣ ਬੰਦਾ ਆਏਗਾ, ਉਹਨੂੰ ਤੇਲ ਪਤਾ ਵੀ ਮੇਰੇ ਕੋਲ ਤੇਲ ਹੈ ਨਹੀਂ, ਉਹਨੇ ਆਪਣਾ ਫਾਇਦਾ ਫਾਇਦਾ ਦੇਖੂੰਗਾ ਵੀ ਹਾਂ ਵੀ ਤੇਲ ਮੈਂ ਵੱਧ ਗੇੜਾ ਲਾਊਂਗਾ, ਵੱਧ ਪੈਸੇ ਲਊਂਗਾ, ਤਾਂ ਉਹੀ ਫਿਰ ਉਹ ਸਬਜ਼ੀਆਂ ਸੁਬਜ਼ੀਆਂ ਕੋਈ ਵੀ ਚੀਜ਼ ਤੇ ਆਪਣਾ ਫਰਕ ਤਾਂ ਪਏਗਾ।
ਸਬਜ਼ੀਆਂ ਦੇ ਰੇਟ ਵੀ ਵੱਧ ਸਕਦੇ ਆ। ਸੋ ਇਹ ਤਸਵੀਰਾਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਭਾਜੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਜੀ ਆਹ ਦੇਖਿਓ ਜੀ, ਅਸੀਂ ਬਹੁਤ ਦੁਖੀ ਹਾਂ ਜੀ। ਮੈਂ ਭਾਜੀ ਆਹ ਦੇਖੋ ਪੀਜੀਆਈ ਦੇ ਵਿੱਚ ਕੰਮ ਕਰਦਾ ਵਾ, ਮੇਰਾ ਦਿੱਲੀ ਦਾ ਗੇੜਾ ਹੁੰਦਾ ਜੀ, ਮੇਰੇ ਕੋਲ 4 ਰੂਟ ਨੇ, ਖਰੜ, ਮੋਰਿੰਡਾ, ਕੁਰਾਲੀ ਤੇ ਚਮਕੌਰ ਸਾਹਿਬ ਤੇ ਰੋਪੜ। ਠੀਕ ਆ, ਮੈਂ ਭਾਜੀ ਜਿਹੜੇ ਬਲੱਡ ਸੈਂਪਲ ਹੁੰਦੇ ਆ ਉਹ ਮੈਂ ਲੈਂਦਾ ਵਾ, ਤਾਂ ਉੱਥੇ ਮੈਨੂੰ ਜਾ ਕੇ ਜਮ੍ਹਾਂ ਕਰਾਉਣੇ ਹੁੰਦੇ ਆ ਪੀਜੀਆਈ ਦੇ ਵਿੱਚ। ਹੁਣ ਅੱਜ ਦੇਖ ਲਓ, ਜੇ ਮੈਂ ਸੈਂਪਲ ਜੇ ਮੈਂ ਟਾਈਮ ਤੇ ਜੇ ਮੈਂ ਨਾ ਜਮ੍ਹਾਂ ਕਰਾਵਾਂ, ਜੇ ਉੱਥੇ ਜਿਹੜੇ ਪੇਸ਼ੈਂਟ ਹੈਗੇ ਜੇ ਉਹਨਾਂ ਨੂੰ ਖੂਨ ਨਾ ਮਿਲਿਆ, ਜੇ ਉਹ ਮਰ ਗਏ ਤਾਂ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ ਜੀ? ਪਹਿਲਾਂ ਮੈਨੂੰ ਆਹ ਦੱਸੋ। ਅਸੀਂ ਤਾਂ ਪ੍ਰਸ਼ਾਸਨ ਤੋਂ ਦੁਖੀ ਹੋਏ ਹੋਏ ਆ ਜੀ। ਹਾਂ, ਆ ਜਿਹੜਾ ਮੋਦੀ ਆ ਕਦੀ ਆ ਕੰਮ ਕਰ ਦਿੰਦਾ, ਉਹ ਕਰ ਦਿੰਦਾ, ਕਦੀ ਆ ਸਟ੍ਰਾਈਕ ਆ, ਦੁਖੀ ਕੌਣ ਹੁੰਦਾ ਜੀ? ਆ ਸਾਡੇ ਵਰਗੇ ਆਮ ਜਨਤਾ ਪਰੇਸ਼ਾਨ ਹੁੰਦੀ ਆ।
ਨਹੀਂ, ਉਹ ਕਹਿੰਦੇ ਨੇ ਵੀ ਜਿਹੜੇ ਹਿੱਟ ਰਨ ਕਾਨੂੰਨ ਨੇ, ਮਤਲਬ ਕਿ ਡਰਾਈਵਰਾਂ ਦੇ ਫਾਇਦੇ ਲਈ ਨੇ।
ਭਾਜੀ ਕਾਹ ਤਾਂ ਭਾਜੀ ਮੇਰੀ ਗੱਲ ਸੁਣੋ, ਜੇ ਭਾਜੀ ਗੱਡੀ ਚੱਲੂਗੀ ਰੋਡ ਤੇ ਤਾਂ ਵੱਜਣੀ ਤਾਂ ਹੈ ਹੀ ਆ। ਥੋੜ੍ਹੀ ਭਾਜੀ ਡਰਾਈਵਰ ਦਾ ਦੋਸ਼ ਹੁੰਦਾ ਵਾ। ਆ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਲੰਡਾਰ ਆ ਉਹ ਵੀ ਤਾਂ ਪਜਾਂਦੇ ਆ, ਉਹਨਾਂ ਦੀ ਕੀ ਉਹਨਾਂ ਦੀ ਗਲਤੀ ਨਹੀਂ ਹੁੰਦੀ ਆ? ਸਾਰੀ ਗਲਤੀ ਡਰਾਈਵਰ ਦੀ ਹੁੰਦੀ ਆ ਜੀ। ਇਹਦਾ ਮੋਦੀ ਦਾ ਦਿਮਾਗ ਖਰਾਬ ਹੋਇਆ ਵਾ ਜੀ। ਮੈਂ ਤਾਂ ਜੀ ਇੱਕ ਠੋਕਾ ਕਹਿੰਦਾ, ਮੋਦੀ ਦਾ ਦਿਮਾਗ ਖਰਾਬ ਹੋਇਆ ਵਾ, ਉਹਨੇ ਤਾਂ ਬਰਬਾਦ ਕਰਤਾ ਸਾਨੂੰ। ਆਹ ਦੇਖੋ ਜੀ, ਅਸੀਂ ਲਾਈਨ ਤੇ ਖੜੇ ਆ, ਹੁਣ ਮੈਂ ਕਿ ਡਿਊਟੀ ਪੂਰੀ ਕਰਨੀ ਜੀ। ਭਾਜੀ ਮੇਰਾ ਜਿਹੜਾ ਆਖਰੀ ਟਾਈਮ ਆ 5 ਵਜੇ ਦਾ ਹੈਗਾ ਜੀ। ਜੇ ਮੈਂ 5 ਵਜੇ ਤੋਂ ਪਹਿਲਾਂ ਪਹਿਲਾਂ ਜੇ ਮੈਂ ਸੈਂਪਲ ਨਾ ਜਮ੍ਹਾਂ ਕਰਾਏ, ਜੇ ਸੈਂਟਰੀਫਿਊਜ ਨਾ ਹੋਏ, ਤਾਂ ਉਹਨਾਂ ਨੂੰ ਭਾਜੀ ਪੇਸ਼ੈਂਟਾਂ ਨੂੰ ਖੂਨ ਚੜਨਾ ਨਹੀਂ ਹੈਗਾ।
ਤੁਸੀਂ ਪਹੁੰਚਣਾ ਕਿੱਥੇ ਹੈ?
ਪੀਜੀਆਈ 'ਚ ਭਾਜੀ।
ਅੱਛਾ, ਪੀਜੀਆਈ ਪਹੁੰਚਣਾ।
ਹੋਰ ਭਾਜੀ ਮੇਰਾ ਹਜੇ ਭਾਜੀ ਫਸਟ ਰਾਊਂਡ ਹੀ ਕਲੀਅਰ ਹੋਇਆ ਵਾ, ਸੈਕੰਡ ਰਾਊਂਡ ਮੇਰਾ ਰਹਿੰਦਾ ਵਾ ਚਮਕੌਰ, ਮੋਰਿੰਡਾ, ਕੁਰਾਲੀ ਦਾ। ਠੀਕ ਆ ਜੀ, ਆ ਸਿਵਲ ਹਸਪੀਟਲ ਲੱਗ ਗਈ ਹੈ ਕ੍ਰਿਸ਼ਨਾ ਲੈਬ ਦਾ, ਤੁਸੀਂ ਜਾ ਕੇ ਪਤਾ ਕਰ ਸਕਦੇ ਹੋ।
ਅਜੇ ਉਹ ਵੀ ਕਵਰ ਕਰਨਾ ਤੁਸੀਂ?
ਕਵਰ ਕਰਨਾ ਜੀ ਭਾਜੀ। ਹੁਣ ਦੱਸੋ ਜੀ ਕਦੋਂ ਕਰਨਾ? 2 ਵੱਜ ਗਏ ਨੇ ਭਾਜੀ, ਹੁਣ ਦੇਖ ਲਓ 3 ਘੰਟਾ, ਮੈਨੂੰ ਲੱਗਦਾ 3-4 ਘੰਟੇ ਤਾਂ ਮੈਨੂੰ ਇੱਥੇ ਲਾਈਨ ਤੇ ਲੱਗ ਜਾਣੇ ਆ
ਲੱਗਦਾ ਵੀ ਦਿਨ ਦੇ ਵਿੱਚ ਦੋ ਤਿੰਨ ਵਾਰ ਪੈਟਰੋਲ ਪਾਉਂਦੇ ਹੋਵੋਗੇ ਤੁਸੀਂ ਵੀ
ਭਾਜੀ। ਆਰਾਮ ਨਾਲ 250 ਦਾ ਤੇਲ ਲੱਗ ਜਾਂਦਾ ਜੀ ਆਰਾਮ ਨਾਲ, ਮੇਰਾ ਤਾਂ ਡੇਲੀ ਦਾ ਤੇਲ ਲੱਗਦਾ ਜੀ।
ਇੱਕ ਡੇਲੀ ਦਾ?
ਹਾਂ, ਹੁਣ ਜਿਵੇਂ ਹੁਣ ਇਹ ਕੰਮ ਚੱਲ ਰਿਹਾ ਵਾ, ਮੈਨੂੰ ਲੱਗਦਾ ਭਾਜੀ ਹੁਣ ਤਾਂ ਮੈਨੂੰ ਹੁਣ ਡੇਲੀ ਇੱਕ ਦਿਨ ਦੇ ਵਿੱਚ ਘੱਟੋ ਘੱਟ 3 ਵਾਰੀ ਮੈਨੂੰ ਹੁਣ ਤੇਲ ਪਾਉਣਾ ਪੈਣਾ।
ਆਹ ਦੇਖ ਲਓ ਜੀ, ਆਹ ਹਾਲ ਆ ਜੀ। ਬਾਜੀ ਆ ਪ੍ਰਸ਼ਾਸਨ ਤੋਂ ਤੇ ਸਾਡੀ ਆਹੀ ਬੇਨਤੀ ਆ, ਇਹਦਾ ਮਾੜਾ ਜਿਹਾ ਮੋਟਾ ਹੱਲ ਕੱਢੋ। ਆਹ ਜਿਹੜੀ ਸਟ੍ਰਾਈਕ ਆ ਤੁਸੀਂ ਬੰਦ ਕਰਾਓ। ਜਿਹੜੇ ਆਪਾਂ ਪਰੇਸ਼ਾਨ ਹੋ ਰਹੇ ਆ, ਆਪਾਂ ਭਾਜੀ ਰੋਜ਼ਗਾਰ ਵਾਲੇ ਬੰਦੇ ਆ, ਹੁਣ ਆਪਾਂ ਰੋਜ਼ਗਾਰ ਛੱਡ ਕੇ ਘਰਾਂ ਬਹਿ ਜਾਈਏ ਜੀ? ਹੁਣ ਦੱਸੋ, ਮੈਂ ਚੰਡੀਗੜ੍ਹ ਆਉਂਦਾ ਜੀ ਦਿੱਲੀ, ਆ ਦੇਖ ਲਿਓ।
ਬਿਲਕੁਲ, ਡਰਾਈਵਰ ਭਾਈਚਾਰਿਆਂ ਦੀ ਆਪਾਂ ਗੱਲ ਕਰੀਏ, 10-15 ਹਜ਼ਾਰ ਵੱਧ ਤੋਂ ਵੱਧ ਤਨਖਾਹ ਹੁੰਦੀ ਇਹਨਾਂ ਦੀ, ਉਹ ਵੀ
ਉਹੀ ਤਾਂ ਗੱਲ ਆ ਜੀ ਭਾਜੀ, ਆਹੀ ਤਨਖਾਹ ਹੈਗੀ ਆ ਸਰਕਾਰੀ। ਜਿਹੜੇ ਜਿਹੜੇ ਸਰਕਾਰੀ ਮਹਿਕਮੇ ਦੇ ਵਿੱਚ ਜਿਹੜੇ ਮੁਲਾਜ਼ਮ ਲੱਗੇ ਹੋਏ ਆ, ਉਹਨਾਂ ਦੀ ਭਾਜੀ ਹਰ ਸਾਲ ਇਨਕਰੀਮੈਂਟ ਲੱਗਦੀ ਹੈ 5000 ਦੀ ਹੈ, ਔਰ ਜਿਹੜੇ ਸਾਡੇ ਵਰਗੇ ਪ੍ਰਾਈਵੇਟ ਵਾਲੇ ਬੰਦੇ ਹੁੰਦੇ ਆ, ਉਹਨਾਂ ਦੀ ਭਾਜੀ 600 ਕੀ 500 ਵੀ ਸਾਡੇ ਵਧਾ ਕੇ ਰਾਜੀ ਨਹੀਂ ਹੈਗੇ ਜੀ।
ਨਾ ਉਹਨਾਂ ਨੂੰ ਕੋਈ ਇੰਸ਼ੋਰੈਂਸ, ਨਾ ਕੋਈ ਮੈਡੀਕਲ ਸਹੂਲਤ, ਕੁਝ ਵੀ ਨਹੀਂ ਮਿਲਦਾ।
ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਭਾਜੀ। ਉਹ ਤੋਂ ਵਿਚਾਰਾ ਡਰਾਈਵਰ ਬੰਦੇ ਆ, ਉਹ ਤਾਂ ਭਾਜੀ ਸਾਡੇ ਲਈ ਮਰ ਰਿਹਾ। ਉਹ ਕੋਈ ਭਾਜੀ ਆਪਣਾ ਕਣਕਾਂ ਦੀ ਬੋਰੀ ਲੈ ਕੇ ਆ ਰਿਹਾ, ਕੋਈ ਪੈਟਰੋਲ ਦੀ ਗੱਡੀ ਲੈ ਕੇ ਆ ਰਿਹਾ। ਹੁਣ ਸਟ੍ਰਾਈਕ ਲਾ ਦਈਏ, ਜੇ ਹੁਣ ਪੈਟਰੋਲ ਨਹੀਂ ਆਣਗੇ ਤਾਂ ਆਪਾਂ ਪੈਟਰੋਲ ਕਿੱਥੇ ਭਰਾਣਗੇ?
ਹੁਣ ਮੇਰੀ ਗੱਲ ਸੁਣੋ, ਅਗਰ ਹੁਣ ਇੰਨੇ ਬੰਦੇ ਲਾਈਨ 'ਚ ਲੱਗੇ ਹੋਏ ਨੇ, ਗੱਡੀਆਂ ਖੜੀਆਂ, ਮੈਂ ਕਹਿੰਦਾ ਘੱਟੋ ਘੱਟ ਜੀ 200-250 ਮੋਟਰਸਾਈਕਲ ਹੋਊਗਾ ਉਰੇ। ਜੇ ਪੈਟਰੋਲ ਮੁੱਕ ਗਿਆ ਘੰਟੇ ਤੱਕ, ਫਿਰ ਕਿੱਥੇ ਜਾਓਗੇ?
ਹਾਂਜੀ ਭਾਜੀ, ਸਹੀ ਗੱਲ ਆ। ਉਹੀ ਤਾਂ ਗੱਲ ਆ ਭਾਜੀ, ਕਿੱਥੇ ਜਾਣਾ? ਮੇਰੇ ਤਾਂ ਭਾਜੀ ਘਰ ਜਾਣਾ ਔਖਾ ਹੋ ਜਾਣਾ ਜੀ, ਫਿਰ ਮੈਨੂੰ ਇੱਥੇ ਹੀ ਬਿਸਤਰਾ ਵਿਛਾ ਕੇ ਸੌਣਾ ਪੈਣਾ ਮੈਨੂੰ ਲੱਗਦਾ।
ਸੋ ਲਗਾਤਾਰ ਜਿਹੜੇ ਲੋਕ ਨੇ ਵੱਧ ਚੜ੍ਹ ਕੇ ਇੱਥੇ ਪਹੁੰਚੇ ਹੋਏ ਨੇ। ਸਭ ਦੀ ਇੱਕੋ ਮੰਗ ਹੈ ਵੀ ਅਸੀਂ ਕਿਸੇ ਨੇ ਪੀਜੀਆਈ ਜਾਣਾ, ਕਿਸੇ ਨੇ ਸੈਂਪਲ ਲੈ ਕੇ ਜਾਣਾ, ਵੀ ਲੋਕ ਹਰ ਇੱਕ ਨੂੰ ਕਿ ਕੰਮਾਂ ਕਾਰਾਂ ਵਾਲੇ ਲੋਕ ਨੇ ਤੇ ਸਭ ਇੱਥੇ ਪਹੁੰਚੇ ਹੋਏ ਨੇ। ਸੋ ਦੇਖ ਸਕਦੇ ਹੋ ਜਿਹੜੀਆਂ ਇਹ ਤਸਵੀਰਾਂ ਨੇ ਅੱਜ ਕੁਰਾਲੀ ਤੋਂ ਦਿਖਾ ਰਹੇ ਆ, ਤੇ ਕੁਰਾਲੀ ਦੇ ਪੈਟਰੋਲ ਪੰਪ ਤੇ ਲੱਗਦਾ ਵੀ ਇਦਾਂ ਦਾ ਹਾਲ ਜਿਹੜਾ ਹੈ ਲੋਕਾਂ ਦਾ, ਐਡਾ ਬੜਾ ਇਕੱਠ ਸ਼ਾਇਦ ਤੁਸੀਂ ਪਹਿਲਾਂ ਕਦੀ ਨਾ ਦੇਖਿਆ ਹੋਵੇ। ਤੇ ਅੱਜ ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਵੀਰ ਨਾਲ ਕੋਈ ਗੱਲਬਾਤ ਕਰ। ਭਾਈ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ ਭਾਜੀ। ਆਪਾਂ ਲੋਕਲ ਆ ਭਾਜੀ।
ਅੱਛਾ, ਲੋਕਲ ਹੋ। ਕਦੀ ਦੇਖਿਆ ਇੰਨਾ ਇਕੱਠ ਕੁਰਾਲੀ ਸ਼ਹਿਰ ਦੇ ਵਿੱਚ?
ਹਾਂਜੀ ਹਾਂਜੀ। ਤੇ ਨਹੀਂ ਦੇਖਿਆ ਤਾਂ ਉਹ ਕੰਮ ਹੋ ਗਿਆ ਜਿੱਦਾਂ ਨੋਟਬੰਦੀ ਨਹੀਂ ਹੋਈ ਸੀ, ਭੱਜ ਦੌੜ ਪੈ ਗਈ ਜੀ, ਉਹ ਕੰਮ ਹੋ ਗਿਆ ਭਾਜੀ।
ਹਾਂ, ਲੱਗਦਾ ਕਰੋਨੇ ਤੋਂ ਬਾਅਦ ਇਹ ਦੂਜਾ ਉਹ ਹੈ।
ਦੂਜਾ ਉਹ ਹੈ ਜੀ ਬਿਲਕੁਲ, ਨੱਠ ਭੱਜ ਪੈ ਗਈ ਸਾਰੇ ਮੁਲਕ ਨੂੰ, ਸਾਰੇ ਪਬਲਿਕ ਨੂੰ। ਕਿਆ ਕਰੇ ਹੁਣ ਕੋਈ ਦਿਹਾੜੀਦਾਰ ਬੰਦਾ, ਕਿਆ ਕਰੇ ਹੁਣ, ਦਿਹਾੜੀ ਛੱਡ ਕੇ ਆਇਆ ਜੀ। ਹੁਣ ਸਰਕਾਰਾਂ ਨੂੰ ਪੁੱਛੇ ਵੀ ਕਾਹਤੋਂ ਕਰ ਰਹੇ ਆ ਜੀ ਇਹ।
ਕਦ ਨਿਊਜ਼ ਵੀ ਦੇਖੀ ਸੀਗੀ, ਉਸ ਤੋਂ ਬਾਅਦ ਪਤਾ ਲੱਗਿਆ ਤੁਹਾਨੂੰ?
ਉਸ ਤੋਂ ਬਾਅਦ ਪਤਾ ਲੱਗਿਆ ਭਾਜੀ, ਮੈਂ ਤਾਂ ਕੰਮ ਛੱਡ ਕੇ ਭੱਜਿਆ ਆਇਆ। ਓਕੇ ਭਾਜੀ, thank you. ਹੁਣ ਬੀਜੀ ਹੈ, thank you
ਠੀਕ ਠੀਕ ਹੈ। ਵੀਰ ਨਾਲ ਗੱਲਬਾਤ ਕਰਦੇ ਆ ਬਈ।
ਭਾਜੀ। ਪਲੀਜ਼ ਪਾ ਲੈਣ ਦਿਓ ਤੇਲ, ਪਲੀਜ਼ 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 ਭਾਜੀ।
ਪਾ ਲਓ, ਪਾ ਲਓ, ਪਾ ਲੈਣ, ਪਾ ਲਓ। ਸੋ ਦੇਖ ਸਕਦੇ ਹੋ, ਸਭ ਨੂੰ ਇਹੀ ਹੈ ਵੀ ਤੇਲ ਪਵਾ ਦਿੱਤਾ ਜਾਵੇ ਗੱਡੀਆਂ ਦੇ ਵਿੱਚ, ਵਾਹੀਕਲਾਂ ਦੇ ਵਿੱਚ, ਜਿਹੜੇ ਕਿ ਸਾਰੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਸੋ ਲੋਕ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ, ਲਾਈਨਾਂ ਲੱਗੀਆਂ ਹੋਈਆਂ, ਤੇਲ ਪਵਾਉਣ ਖੜੇ ਲਾਈਨ 'ਚ?
ਇਹਨਾਂ ਦਾ ਦਿੱਕਤ ਬਹੁਤ ਆ ਰਹੀ ਹੈ। ਹੁਣ ਕਿਸੇ ਦੂਰ ਜਾਣਾ ਹੁੰਦਾ, ਹੁਣ ਮੈਂ ਅੱਜ ਬੱਦੀ ਜਾਣਾ ਹਰੀਪੁਰ ਬਾਬੇ ਦੀ, ਤੇ ਰਸਤੇ 'ਚ ਕੋਈ ਹੈ ਨਹੀਂ ਉੱਥੇ ਸਾਧਨ।
ਕਹਿੰਦੇ ਵੀ ਸੈਂਟਰ ਦੀ ਸਰਕਾਰ ਨੇ ਇਹ ਕਾਨੂੰਨ ਲਾਗੂ ਕੀਤੇ ਨੇ।
ਆ ਨਵੇਂ ਨਵੇਂ ਇਹ ਬਹੁਤ ਗਲਤ ਕਰੇ ਆ ਜੀ ਸੈਂਟਰ, ਜਿਹੜੇ ਪੰਜ ਪੰਜ ਕਾਨੂੰਨ ਜਿਹੜੇ ਕਰੇ ਆ ਨਾ ਜੀ, ਬਹੁਤ ਗਲਤ ਕਰੇ ਨੇ।
ਹੂੰ ਹੂੰ
ਹਾਂ, ਪਬਲਿਕ ਪਹਿਲਾਂ ਪਹਿਲਾਂ ਪਬਲਿਕ ਉਹਨਾਂ ਨੂੰ ਧੋਸੀਆਂ ਦਿੰਦੇ ਨੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ।
ਹੂੰ
ਹਾਂਜੀ, ਜਦੋਂ ਸੀਟਾਂ ਮਿਲ ਜਾਂਦੀਆਂ, ਕੁਰਸੀਆਂ ਮਿਲ ਜਾਂਦੀਆਂ, ਬਾਅਦ ਚ ਭੁੱਲ ਜਾਂਦੇ ਨੇ।
ਕਹਿੰਦੇ ਨਵਾਂ ਸਾਲ ਸੀ 2024 ਦਾ ਤੇ
2024 ਦਾ ਹਾਂ, ਲੋਕੀ ਦਾ ਸੁੱਖ ਮੰਗਦੇ ਨੇ, ਪਰ ਇਹ ਸਰਕਾਰਾਂ ਨੇ ਇਹ ਨਵਾਂ ਤੋਹਫਾ ਦੇ ਰਹੇ ਨੇ ਪਬਲਿਕ ਜਨਤਾ ਨੂੰ, ਤਾਂ ਇਹਨਾਂ ਨੂੰ ਛੇਤੀ ਫੇਰ ਦੁਬਾਰਾ ਮੁੜ ਮੁੜ ਕੇ ਵੋਟਾਂ ਬਣ ਗਏ।
ਇੱਕ ਨਵਾਂ ਤੋਹਫਾ ਮਿਲਿਆ। ਹੂੰ ਹੂੰ ਹੂੰ
ਪਰ ਲੋਕੀ ਵੀ ਅੰਨੇ ਨੇ ਜਿਹੜੇ ਫੇਰ ਆ ਜਾਂਦੇ ਇਹਨਾਂ ਗੁੰਮਰਾਹ ਹੋ ਜਾਂਦੇ ਇਹਨਾਂ ਦੇ ਮਾੜੀਆਂ ਹੀ ਚੀਜ਼ਾਂ ਲਾਲਚ ਪਿੱਛੇ।
ਹੂੰ
ਹਾਂਜੀ, ਤੇ ਇਹ ਗਲਤ ਚੀਜ਼ਾਂ ਨੇ, ਮਤਲਬ ਕਿ ਪਬਲਿਕ ਨੂੰ ਹੈਰਾਨ ਕਰਨ ਵਾਲਾ। ਪਬਲਿਕ ਹੀ ਇਹਨਾਂ ਨੂੰ ਬਣਾਉਂਦੀ ਹੈ ਤੇ ਪਬਲਿਕ ਨੂੰ ਇਹ ਖਰਾਬ ਕਰਦੇ ਪਏ ਨੇ।
ਤਾਂ ਦੇਖ ਸਕਦੇ ਹੋ, ਮੈਂ ਨਾਲ ਗੱਲ ਲੋਕਾਂ ਨੂੰ ਹਰਾਸਮੈਂਟ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਇਹ ਵੋਟਾਂ ਦਾ ਵੀ ਚੱਕਰ ਹੋ ਸਕਦਾ ਹੈ। ਇਹ ਸਾਰੀਆਂ ਜਿਹੜੀਆਂ ਇਹ ਤਸਵੀਰਾਂ ਨੇ ਅੱਜ ਕੁਰਾਲੀ ਸ਼ਹਿਰ ਦੀ ਦਿਖਾ ਰਹੇ ਹਾਂ। ਸੋ ਇਸੇ ਤਰ੍ਹਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਪਲ ਪਲ ਦੀ ਜਿਹੜੀ ਅਪਡੇਟ ਹੈ, ਅਸੀਂ ਪੈਟਰੋਲ ਪੰਪਾਂ ਤੋਂ ਤੇ ਜੇ ਹੋਰ ਵੀ ਜਿਹੜਾ ਡਰਾਈਵਰ ਭਾਈਚਾਰਾ ਹੋਊਗਾ, ਉਸ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਧੰਨਵਾਦ ਜੀ।